ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬੋਹਰ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੂਰੇ ਦੇਸ਼ ਅੰਦਰ ਲੋਕ ਸਭਾ ਚੋਣਾਂ ਦੀ ਮੁਹਿੰਮ ਤੇਜ਼ ਹੋ ਗਈ ਹੈ। ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਫਿਰੋਜ਼ਪੁਰ ਹਲਕੇ ਵਿੱਚ ਪੈਂਦਾ ਹੈ। ਇੱਥੋਂ ਹਾਲੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ ਕਿਸੇ ਨੇ ਵੀ ਆਪਦਾ ਉਮੀਦਵਾਰ ਨਹੀਂ ਐਲਾਨਿਆ। ਪਰ ਜੇਕਰ ਫਾਜ਼ਿਲਕਾ ਸ਼ਹਿਰ ਦੀ ਗੱਲ ਕਰੀਏ ਤਾਂ ਨਗਰ ਕੌਂਸਲ ਫਾਜ਼ਿਲਕਾ ਵੱਲੋਂ ਬੀਤੇ ਦਿਨੀਂ ਲੱਖਾਂ ਕਰੋੜਾਂ ਰੁਪਏ ਦੇ ਟੈਂਡਰ ਲਗਾਏ ਗਏ। ਸ਼ਹਿਰ ਦੇ ਵਿਕਾਸ ਦਾ ਚੌਮੁਖੀ ਵਿਕਾਸ ਕਰਨ ਲਈ ਨਗਰ ਕੌਂਸਲ ਨੇ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕਾਂਗਰਸ ਦੀ ਨਗਰ ਕੌਂਸਲ ਬੋਰਡ ਨੂੰ ਨਾਲ ਲੈ ਕੇ ਸ਼ਹਿਰ ਦੇ ਵਿੱਚ ਬਿਨਾਂ ਭੇਦਭਾਵ ਤੋਂ ਵਿਕਾਸ ਕਾਰਜਾਂ ਦਾ ਆਰੰਭ ਕਰਾਇਆ। ਸ਼ਹਿਰ ਦਾ ਕੋਈ ਵਾਰਡ ਵੀ ਅਜਿਹਾ ਨਹੀਂ ਜਿੱਥੇ ਵਿਕਾਸ ਕਾਰਜ ਨਾ ਚੱਲ ਰਹੇ ਹੋਣ, ਕੰਮ ਨਾ ਸ਼ੁਰੂ ਹੋਇਆ ਹੋਵੇ ਜਾਂ ਸ਼ੁਰੂ ਹੋਣ ਦੀ ਤਿਆਰੀ ਹੋ ਰਹੀ ਹੋਵੇ, ਕਿਉਂਕਿ ਕੰਮ ਪਹਿਲਾਂ ਹੀ ਟੈਂਡਰ ਲਾ ਕੇ ਕੰਮ ਖੋਲ੍ਹ ਦਿੱਤੇ ਗਏ। ਕੰਮ ਸ਼ੁਰੂ ਹੋਏ, ਸ਼ਹਿਰ ਦਾ ਸਲੇਮ ਸ਼ਾਹ ਬਾਜ਼ਾਰ ਹੋਵੇ, ਘੰਟਾ ਘਰ ਚੌਂਕ ਬਾਜ਼ਾਰ ਹੋਵੇ, ਵਿਜੇ ਕਲੋਨੀ ਵੱਲ ਜਾਂਦੀ ਸੜਕ ਹੋਵੇ ਜਾਂ ਫਾਜ਼ਿਲਕਾ ਸ਼ਹਿਰ ਦੇ ਕੋਈ ਵੀ ਵਾਰਡ ਜਿਹਦੀ ਕੋਈ ਗਲੀ, ਨਾਲੀ, ਸੀਵਰੇਜ ਰਹਿੰਦਾ ਬਕਾਇਆ ਨਹੀਂ ਰਹਿਣ ਦਿੱਤਾ ਗਿਆ। ਹੋਰ ਤਾਂ ਹੋਰ ਇੱਕ ਵੱਡਾ ਐਸਟੀਪੀ ਸੀਵਰੇਜ ਟਰੀਟਮੈਂਟ ਪਲਾਂਟ ਵੀ ਸ਼ੁਰੂ ਕਰਾਇਆ ਗਿਆ, ਜੋ ਕਿ ਆਮ ਆਦਮੀ ਪਾਰਟੀ ਦੀ ਵੱਡੀ ਦੇਣ ਹੈ ਫਾਜ਼ਿਲਕਾ ਸ਼ਹਿਰ ਨੂੰ। ਆਉਣ ਵਾਲੇ ਕਈ ਸੌ ਸਾਲਾਂ ਤੱਕ ਇਹ ਵੱਡੀ ਦੇਣ ਰਹੇਗੀ, ਕਿਉਂਕਿ ਇਹ ਵੱਡਾ ਕੰਮ ਹੈ। ਪਰ ਕੁਝ ਇੱਕ ਲੋਕ ਅਜਿਹੇ ਵੀ ਹੁੰਦੇ ਹਨ ਜਿਹੜੇ ਕਿ ਸ਼ਰਾਰਤੀ ਅਨਸਰ ਵੀ ਕਹੇ ਜਾ ਸਕਦੇ ਹੁੰਦੇ ਹਨ ਜਾਂ ਵਿਰੋਧੀ ਧਿਰ ਵੀ ਕਿਹਾ ਜਾ ਸਕਦਾ ਹੁੰਦਾ ਹੈ ਜਾਂ ਕੋਈ ਤਮਾਸ਼ਬੀਨ ਵੀ ਕਿਹਾ ਜਾਂਦਾ ਹੈ ਤੇ ਜਾਂ ਇਹ ਕਹਿ ਸਕਦੇ ਹਾਂ, ਹਾਂਜੀ, ਅਜਿਹੇ ਲੋਕਾਂ ਕਰਕੇ ਕੰਮ ਨੂੰ ਸੇਧ ਨੂੰ ਤਰੀਕਾ ਮਿਲ ਰਹਿੰਦਾ ਹੈ। ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਵੀ ਕੰਮ ਨੂੰ ਸੁਚਾਰੂ ਢੰਗ ਨਾਲ ਨਾ ਚੱਲਣ ਦੇਣ ਕਰਕੇ ਅੜਿੱਕਾ ਪਾਉਣ ਦੀ, ਉਹਨਾਂ ਨੂੰ ਅੜਿੱਕਾ ਸਾਹਿਬ ਵੀ ਕਿਹਾ ਜਾ ਸਕਦਾ ਹੈ। ਅਜਿਹੇ ਕੁਝ ਅਨਸਰਾਂ ਨੇ ਸ਼ਿਕਾਇਤ ਕਰਤੀ ਚੰਡੀਗੜ੍ਹ ਦੇ ਵਿੱਚ ਉੱਚ ਅਧਿਕਾਰੀਆਂ ਨੂੰ, ਉੱਚ ਵਿਭਾਗ ਦੇ ਵਿੱਚ, ਅਤੇ ਅੱਜ ਉਸ ਸ਼ਿਕਾਇਤ ਤੇ ਫਟਾਫਟ ਚੰਡੀਗੜ੍ਹ ਤੋਂ ਲਾਲ ਬੱਤੀ ਵਾਲੀਆਂ ਪੰਜਾਬ ਸਰਕਾਰ ਦੀਆਂ ਘੁੱਕਦੀਆਂ ਗੱਡੀਆਂ ਨਗਰ ਕੌਂਸਲ ਫਾਜ਼ਿਲਕਾ ਆਣ ਵੱਜੀਆਂ, ਜਿਸ ਤੋਂ ਬਾਅਦ ਨਗਰ ਕੌਂਸਲ ਫਾਜ਼ਿਲਕਾ ਅਧਿਕਾਰੀ ਇੱਕ ਵਾਰੀ ਤਾਂ ਸੱਤੇ 'ਚ ਪੈ ਗਏ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਸ਼ਿਕਾਇਤ ਕਾਹਦੀ ਹੋਈ ਆ ਤੇ ਕਿਹਨੇ ਕੀਤੀ ਆ। ਉਹਨਾਂ ਨੇ ਸਾਰਾ ਰਿਕਾਰਡ ਲੈਣਾ ਸ਼ੁਰੂ ਕਰਤਾ, ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਜਾਂਚ ਦੇ ਵਿੱਚ ਕੀ ਨਿਕਲਦਾ ਹੈ, ਸ਼ਿਕਾਇਤ ਕਿਹਨੇ ਕੀਤੀ ਹੈ, ਕੀ ਹੋਈ ਹੈ, ਇਹ ਤਾਂ ਹਾਲੇ ਪਤਾ ਨਹੀਂ। ਇਸ ਸਬੰਧ ਵਿੱਚ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸ਼੍ਰੀ ਮੰਗਤ ਰਾਮ, ਸੁਪਰਡੈਂਟ ਸ਼੍ਰੀ ਰਜੇਸ਼ ਕੰਬੋਜ ਅਤੇ ਉਹਨਾਂ ਦੇ ਨਾਲ ਬੈਠੇ ਗੌਰਵ ਜੀ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਕਿਹਾ ਵੀ ਇਹ ਚੰਗੀ ਗੱਲ ਹੈ, ਇਸ ਨਾਲ ਸੇਧ ਮਿਲੇਗੀ, ਇਹ ਰੂਟੀਨ ਦੀ ਚੈਕਿੰਗ ਹੈ ਤੇ ਸ਼ਿਕਾਇਤ ਵੀ ਜੇ ਹੋਈ ਹੈ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਠੇਕੇਦਾਰਾਂ ਵੱਲੋਂ ਹਾਲੇ ਕੰਮ ਸ਼ੁਰੂ ਕੀਤਾ ਗਿਆ ਹੈ। ਨਗਰ ਕੌਂਸਲ ਫਾਜ਼ਿਲਕਾ ਦੇ ਅਧਿਕਾਰੀ ਵੀ ਇਹ ਚਾਹੁੰਦੇ ਹਨ ਵੀ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਸ਼ਹਿਰ ਦੇ ਵਿਕਾਸ ਵਿੱਚ ਨਾ ਹੋਵੇ। ਇਸ ਸਬੰਧ ਵਿੱਚ ਕਾਰਜ ਸਾਧਕ ਅਫਸਰ ਸ਼੍ਰੀ ਮੰਗਤ ਰਾਮ ਜੀ ਨੇ ਕੀ ਕੁਝ ਕਿਹਾ, ਆ ਸੁਣੋ ਉਹਨਾਂ ਦੀ ਜ਼ਬਾਨੀ।
ਇਹ ਸਰ ਰੂਟੀਨ ਚੈੱਕਅਪ ਹੈ, ਜਿਵੇਂ ਕੋਈ ਕਿਸੇ ਕੁਝ ਜਿਵੇਂ ਸ਼ਿਕਾਇਤਾਂ ਹੁੰਦੀਆਂ ਨਾ ਜਾਂ ਉਹਨਾਂ ਦਾ ਕੋਈ ਰੂਟੀਨ ਚੈੱਕ ਹੁੰਦਾ, ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਨੇ, ਉਹਨਾਂ ਦੀ ਚੈਕਿੰਗ ਲਈ ਚੰਡੀਗੜ੍ਹੋਂ ਟੀਮ ਆਈ ਹੋਈ ਹੈ।
ਇਹ ਕਿਹੜੀ ਟੀਮ ਹੈ ਸਰ?
ਇਹ ਸਰ ਸਾਡੇ ਸੀਵੀਓ ਸੈੱਲ ਦੀ ਟੀਮ ਹੈ ਜੀ।
ਕੀ ਕੀ ਚੈੱਕ ਕੀਤਾ ਜਾ ਰਿਹਾ ਸਰ?
ਇਹ ਸਰ ਜਿੰਨੇ ਵੀ ਸਾਡੇ ਵਰਕਸ ਦੇ ਕੰਮ ਨੇ, ਉਹ ਸਾਰੇ ਚੈੱਕ ਕਰਨਗੇ।
ਮਤਲਬ ਕਿਸ ਟਾਈਪ ਦੇ?
ਜਿਹੜੇ ਚੱਲ ਰਹੇ ਨੇ।
ਡਿਵੈਲਪਮੈਂਟ ਵਰਕ ਸਾਰੇ?
ਜੀ ਸਰ, ਹਾਂਜੀ, ਡਿਵੈਲਪਮੈਂਟ ਵਰਕ ਸਾਰੇ।
ਕਿ ਹੋਰ ਵੀ ਜਿਹੜੇ ਦਫ਼ਤਰੀ ਕੰਮਕਾਜ ਵੀ ਕੋਈ?
ਦਫ਼ਤਰੀ ਕੰਮ ਕੋਈ ਵੀ ਸਰ, ਉਹ ਸਿਰਫ ਕੰਪਲੇਂਟ ਰਿਲੇਟਡ ਆਉਂਦੇ ਨੇ, ਕਿਸ ਤਰ੍ਹਾਂ ਦੀ ਕੋਈ ਕੰਪਲੇਂਟ ਹੁੰਦੀ ਹੈ ਤਾਂ।
ਕੀ ਕੰਪਲੇਂਟ ਕੀਤੀ ਗਈ ਹੈ?
ਇਹ ਹਾਲੇ ਸਾਨੂੰ ਦੱਸਿਆ ਨਹੀਂ ਨਾ ਜੀ, ਜੋ ਵੀ ਪਬਲਿਕ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਕਰਦੀ ਹੈ, ਉਹਦੇ ਬਾਬਤ ਨਹੀਂ ਹੈ।
ਕਿੰਨੇ ਕੁ ਮੈਂਬਰ ਜਿਹੜੇ ਪਹੁੰਚੇ ਨੇ ਜੀ?
ਮੈਂਬਰ ਨੇ ਟੋਟਲ ਤਿੰਨ ਮੈਂਬਰ ਨੇ ਜੀ।
ਕਿੱਥੋਂ ਆਏ, ਕਿੱਥੋਂ?
ਇਹ ਚੰਡੀਗੜ੍ਹ ਸਰ।
ਠੀਕ ਹੈ।
ਜੀ ਸਰ।
ਕੀ ਪੋਸਟ ਜਿਨ੍ਹਾਂ ਦੀ ਆਏ ਨੇ ਜੀ?
ਇਹ ਸਰ ਇੱਕ ਐਕਸੀਅਨ ਨੇ ਤੇ ਇੱਕ ਸੁਪਰਡੈਂਟ ਸਾਹਿਬ ਨੇ।
ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ ਜੀ ਹੁਣ ਇਹਦੇ ਵਿੱਚ?
ਜਾਂਚ ਸਰ ਇੱਕ ਵਾਰੀ ਸਾਡੇ ਅਸੀਂ ਰਿਕਾਰਡ ਇਕੱਠਾ ਕਰਕੇ ਦੇ ਰਹੇ ਹਾਂ, ਫਿਰ ਰਿਕਾਰਡ ਉਹ ਚੈੱਕ ਕਰਨ ਤੋਂ ਬਾਅਦ ਦੱਸਣਗੇ।
ਕੀ ਕੀ ਮੰਗਿਆ ਗਿਆ ਜੀ ਤੁਹਾਡੇ ਕੋਲ?
ਸਾਡੇ ਡਿਟੇਲ ਮੰਗੀ ਹੈ ਸਰ ਕਿ ਕਿੰਨੇ ਕੰਮ ਚੱਲ ਰਹੇ ਨੇ ਜੀ ਸਰ, ਤੇ ਕਿੰਨੇ ਟੈਂਡਰ ਲਾਏ ਗਏ ਸੀ ਸਾਰੇ, ਹਾਂਜੀ।
ਕਿੰਨੇ ਕੰਮ ਚੱਲ ਰਹੇ ਨੇ ਵੈਸੇ?
ਟੋਟਲ ਸਾਡੇ ਆਲਮੋਸਟ ਸਰ ਸਾਰੇ 10 ਕੰਮ ਚੱਲ ਰਹੇ ਨੇ ਜੀ ਸਰ।
ਤੇ ਟੈਂਡਰ ਕਿੰਨੇ ਲੱਗ ਚੁੱਕੇ ਨੇ?
ਟੈਂਡਰ ਸਾਡੇ ਆਲਮੋਸਟ ਕਾਫੀ ਸੀਗੇ, ਡਿਟੇਲ ਹੈ ਸਾਰੇ, ਆਲਮੋਸਟ ਸਾਡੀ ਕੋਸ਼ਿਸ਼ ਸੀ ਕਿ ਸਾਰੇ ਕੰਮ ਅਸੀਂ ਚਲਾਤੇ।
ਲੱਗਦਾ ਕਿ ਕਿਤੇ ਕੋਈ
ਜੋ ਵੀ ਹੋਏਗਾ ਸਰ, ਐਜ਼ ਪਰ ਨੋਰਮਸ ਕੰਮ ਹੋਣਗੇ। ਕਿਸੇ ਦੀ ਅੱਛੀ ਗੱਲ ਹੈ, ਚੈੱਕ ਕਰਨਗੇ ਤਾਂ। ਹਲੇ ਤਾਂ ਅਸੀਂ ਕਿਸੇ ਠੇਕੇਦਾਰ ਨੂੰ, ਹਲੇ ਤਾਂ ਕੰਮਾਂ ਦੀ ਸ਼ੁਰੂਆਤ ਹੀ ਹੈ। ਜੇ ਪਹਿਲਾਂ ਸਕਰੂਟਨੀ ਹੋ ਜਾਏਗੀ, ਅੱਛਾ ਹੋਏਗਾ, ਕੰਮ ਵੀ ਵਧੀਆ ਹੋਣਗੇ ਤੇ ਅਸੀਂ ਵਧੀਆ ਠੇਕੇਦਾਰਾਂ ਨੂੰ ਖਿੱਚ ਕੇ ਅੱਛੇ ਕੰਮ ਕਰਾਵਾਂਗੇ ਜੀ ਸਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।